ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਗੱਲ ਹੋਈ?
ਗੱਲ ਹੋਈ ਹੈ ਜੀ, ਮੈਂ ਇਹਨਾਂ ਕੋਲੇ ਫਾਸਟ ਫੂਡ ਆਪਣਾ Spring Roll ਲੈ ਗਿਆ ਸੀ ਘਰ, ਔਰ ਛੋਟੇ ਛੋਟੇ ਬੱਚਿਆਂ ਨੇ ਖਾਧਾ। ਹਾਲਾਂਕਿ ਉਹ ਖਾਣ ਦੇ ਬਾਵਜੂਦ ਮੈਨੂੰ ਕਹਿੰਦੇ ਸੀ ਵੀ ਇਹ ਨਾ ਟੇਸਟੀ ਨਹੀਂ ਹੈਗੀ, ਤੇ ਜਦੋਂ ਅਸੀਂ ਆਪ ਟੇਸਟ ਕਰਕੇ ਦੇਖੇ ਆ ਇਹ, ਤੇ ਜਦੋਂ ਅਸੀਂ ਉਹਨਾਂ ਨੂੰ ਤੋੜ ਕੇ ਦੇਖਿਆ, ਵਿੱਚੋਂ ਨਾ ਅਹ, ਲਾਲਾਂ ਬਣ ਰਹੀਆਂ ਸੀਗੀਆਂ, ਠੀਕ ਹੈ। ਉਸ ਤੋਂ ਬਾਅਦ ਅਸੀਂ ਇੱਥੇ ਲੈ ਕੇ ਆਏ ਕਿਉਂਕਿ ਸਮੈਲ ਆ ਰਹੀ ਸੀ ਉਹਦੇ ਵਿੱਚੋਂ। ਹੁਣ ਬੱਚਿਆਂ ਨੂੰ ਤਾਂ ਨਹੀਂ ਪਤਾ ਹੈਗਾ। ਇਹ ਗੱਲ ਹੋਈ ਹੈ ਜੀ। ਉਹ ਇਸ ਤੋਂ ਬਾਅਦ ਮੈਂ ਨਾਲ ਫਾਸਟ ਫੂਡ ਵਾਲੇ ਨੂੰ ਵੀ ਦਿਖਾਇਆ, ਮੈਂ ਕਿਹਾ ਯਾਰ ਵੀ ਇਦਾਂ ਹੈ, ਉਹ ਕਹਿੰਦਾ ਖਰਾਬ ਹੈ ਇਹ।
ਕਿੰਨੇ ਕੁ ਦਾ ਸਮਾਨ ਲੈ ਕੇ ਗਏ ਸੀ ਜੇ ਗੱਲ ਕੀਤੀ ਜਾਵੇ?
ਮੈਂ ਡੇਢ ਸੌ ਰੁਪਏ ਦਾ ਸਮਾਨ ਲੈ ਕੇ ਆਇਆ ਉਹਨਾਂ ਕੋਲ।
ਪਹਿਲਾਂ ਵੀ ਤੁਸੀਂ ਇਹਨਾਂ ਤੋਂ ਖਾਧਾ ਹੈਗਾ?
ਪਹਿਲਾਂ ਲੈ ਕੇ ਗਏ ਆ ਜੀ ਇਹਨਾਂ ਤੋਂ।
ਅੱਜ ਇਹ ਅੱਜ ਪਹਿਲੀ ਵਾਰ ਹੋਇਆ ਤੁਹਾਡੇ ਨਾਲ ਇਸ ਤਰ੍ਹਾਂ?
ਪਹਿਲੀ ਵਾਰੀ ਮੇਰੇ ਨਾਲ ਹੋਇਆ ਜੀ ਇਦਾਂ।
ਇਹਨਾਂ ਨੂੰ ਦੱਸਿਆ ਕਿ ਕੀ ਕਿਹਾ ਇਹਨਾਂ ਨੇ ਜਵਾਬ ਮੰਨਦੇ ਕਿ
ਜਿ- ਅਹ ਜਿਨ੍ਹਾਂ ਨੇ ਮੈਨੂੰ ਫਰਾਈ ਕਰਕੇ ਦਿੱਤਾ ਸੀਗਾ, ਉਹ ਬੰਦਾ ਇੱਥੋਂ ਚਲਿਆ ਗਿਆ ਜੀ।
ਨਹੀਂ, ਇਹ ਮੰਨਦੇ ਹੁਣ ਗਲਤੀ ਆਪ?
ਆਏ ਮੰਨ ਰਹੇ ਆ ਜੀ, ਗਲਤੀ ਹੈ ਸਾਡੀ ਇਹ।
ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ
ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ। ਇਹਨਾਂ ਕੋਲੇ ਨਾ ਤਾਂ ਲਾਇਸੈਂਸ ਹੈ ਜੀ, ਫੂਡ ਲਾਇਸੈਂਸ ਹੈ ਨਹੀਂ ਇਹਨਾਂ ਕੋਲੇ।
ਤੇ।
ਮੇਰਾ ਨਾਮ ਜੀ ਗੁਰਪ੍ਰੀਤ ਕੌਰ।
ਹੋਇਆ ਕੀ ਹੈ?
ਹਾਂਜੀ, ਬੱਚਿਆਂ ਨੇ ਲੈ ਗਏ ਸੀਗੇ ਤੇ ਇਹਨਾਂ ਨੇ ਫਰਾਈ ਕਰਕੇ ਦੇ ਤੇ, ਤੇ ਜਦ ਘਰ ਜਾ ਕੇ ਦੇਖਿਆ, ਖਾਧੇ ਬੱਚਿਆਂ ਨੂੰ, ਤੇ ਉਹਦੇ ਵਿੱਚੋਂ ਲਾਲਾਂ ਨਿਕਲ ਰਹੀਆਂ ਸੀਗੀਆਂ, ਸਾਰੇ ਚਿਪ ਚਿਪ ਜਾਂ ਹੋਣ ਲੱਗਿਆ। ਇੱਕ ਛੋਟਾ ਬੱਚਾ ਸੀਗਾ, ਉਹਨਾਂ ਨੂੰ ਉਲਟੀਆਂ ਵਗੈਰਾ ਲੱਗ ਗਈਆਂ। ਤਾਂ ਅਸੀਂ ਦੇਖਿਆ ਵੀ ਇਹ ਖਰਾਬ ਆ। ਫਿਰ ਬੋਲਿਆ ਵੀ ਬੇਟਾ ਚਲੋ ਦੇਖੋ ਆਪਾਂ। ਜਦ ਇਹਨਾਂ ਦੀ ਫਰਿੱਜ ਚੈੱਕ ਕਰੀ, ਸਾਰਾ ਦੇਖਿਆ, ਸਾਰਾ ਵਿੱਚ ਇਹਦੇ ਵਿੱਚ ਕਿਰਲੀਆਂ, ਮੱਛਰ, ਇੱਕ ਵੀ ਚੀਜ਼ ਸਾਫ਼ ਨਹੀਂ ਸੀ।
ਵੀ ਅੰਦਰ ਜਾ ਕੇ ਦੇਖੋਗੇ ਤੁਸੀਂ, ਫਲੱਸ਼ ਦੇ ਅੰਦਰ ਸਮਾਨ ਰੱਖਿਆ ਹੋਇਆ ਇਹਨਾਂ ਨੇ।
ਹਾਂਜੀ।
ਤੇ ਜਿਹੜੀ ਖਾਣ ਪੀਣ ਵਾਲੀ ਬੋਤਲਾਂ ਹੈਗੀ ਠੰਡੇ ਦੀਆਂ, ਉਹਦੇ ਵਿੱਚ ਬੇੜੀਆਂ ਦੇ ਟੋਟੇ ਪਏ ਹੈਗੇ।
ਹਾਂਜੀ। ਹਾਂਜੀ, ਬਹੁਤ ਜ਼ਿਆਦਾ ਗੰਦ, ਬਹੁਤ ਜ਼ਿਆਦਾ ਹਾਲਾਤ ਖਰਾਬ ਆ।
ਹਾਲਾਤ ਬਹੁਤ ਸਿਹਤ ਵਿਭਾਗ ਨੂੰ ਫੋਨ ਆਏ ਨੇ ਕਿ
ਹਾਂਜੀ। ਹਾਂਜੀ, ਕੋਈ ਨਹੀਂ ਆਇਆ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਮੰਗਦੇ?
ਕਾਰਵਾਈ ਇਹੀ ਅੰਤ ਹੋਣੀ ਚਾਹੀਦੀ ਆ, ਜਿਹਦੇ ਕੋਲੇ ਲਾਇਸੈਂਸ ਹੋਵੇ ਉਹਨੂੰ ਹੋਣਾ ਚਾਹੀਦਾ ਲਾਇਸੈਂਸ। ਇਹਨਾਂ ਦੇ ਸਾਰੇ ਜ਼ਬਤ ਕਰਨੇ ਚਾਹੀਦੇ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਛੋਟੇ ਬੱਚਿਆਂ ਨੂੰ ਜ਼ਹਿਰ ਖਵਾਈ ਜਾਂਦੇ ਆ। ਬੱਚਿਆਂ ਨੇ ਤਾਂ ਖਾਣਾ ਹੈ, ਮਾਂ-ਬਾਪ ਨੇ ਦੇਣਾ ਲੈ ਕੇ।
ਰੈਸਟੋਰੈਂਟ, ਹੋਟਲ ਦੇ ਲੈ ਕੇ ਜਾਓ।
ਇਹਨਾਂ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਆ।
ਬਰੀਫ ਕਰ ਦਿਓ। ਅਹ ਤੁਸੀਂ ਆਏ ਹੋ ਅੱਜ ਕੀ?
ਸਾਨੂੰ ਉਹਨਾਂ ਵੱਲੋਂ ਕਾਲ ਆਈ ਸੀ ਜੀ, ਕੰਪਲੇਂਟ ਹੈ। ਇਹ ਮੈਂ ਕਹਿੰਦੇ ਸੀ ਮੋਮੋਸ ਲੈ ਕੇ ਗਿਆ ਸੀ ਫਰਾਈ ਕਰਕੇ ਤੇ ਇਹਨਾਂ ਦੇ ਬੱਚੇ ਨੂੰ ਵੋਮਿਟਿੰਗ ਲੱਗ ਗਈ। ਹੁਣ ਅਸੀਂ ਆਏ ਹਾਂ, ਬਸ ਸੈਂਪਲਿੰਗ ਕਰਨ ਲੱਗੇ ਹਾਂ, ਸੈਂਪਲ ਲੈ ਕੇ ਲੈਬੋਰਟਰੀ ਭੇਜਾਂਗੇ, ਹਿਸਾਬ ਨਾਲ ਕਾਰਵਾਈ ਕਰਾਂਗੇ।
ਡਾਕਟਰ ਸਾਹਿਬ, ਪਹਿਲਾਂ ਵੀ ਇਹਨਾਂ ਦੀ ਗਰਾਊਂਡ 'ਚ ਇਸ ਤਰ੍ਹਾਂ ਦੀ ਚੈਕਿੰਗ ਹੋ ਚੁੱਕੀ ਹੈ। ਬਗੈਰ ਕੱਪੜੇ ਪਾ ਕੇ ਜਾਲੇ ਲੱਗੇ ਹੋਏ ਸੀ, ਬੂਟ ਉੱਪਰ ਸੀਗੇ, ਮੋਮਸ ਜ਼ਮੀਨ ਤੇ ਪਏ ਸੀ। ਇਹ ਕਿਉਂ ਨਹੀਂ ਸੁਧਰਦੇ, ਕਿਉਂ ਨਹੀਂ ਗਏ? ਹੁਣ ਇਹਨਾਂ ਦਾ ਜਿਹੜਾ ਮੇਨ ਬੰਦਾ ਹੈਗਾ, ਉਸ ਨੇ ਇਹ ਚੀਜ਼ ਬਣਾ ਕੇ ਦਿੱਤੀ, ਆਪ ਉਹ ਹੈ ਨਹੀਂਗਾ, ਇਹਨਾਂ ਨੂੰ ਬੱਚਿਆਂ ਨੂੰ ਬਿਠਾ ਗਿਆ। ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ ਇਹਨਾਂ ਤੇ?
ਇਹ ਪਹਿਲਾਂ ਵਾਲਾ ਮੇਰੀ ਨੌਲੇਜ ਨਹੀਂ, ਮੈਂ ਅੱਜ ਹੀ ਟ੍ਰਾਂਸਫਰ ਹੋਈ ਹੈ ਜੀ। ਅੱਜ ਇਹਨਾਂ ਕੋਲ ਹੁਣ ਲਾਇਸੈਂਸ ਵੀ ਨਹੀਂ ਹੈ। ਇੱਕ ਵਾਰ ਇਹਨਾਂ ਦੀ ਸ਼ਾਪ ਬੰਦ ਹੀ ਕਰਕੇ ਫਿਰ ਸੈਂਪਲਿੰਗ ਵਗੈਰਾ ਆਪਾਂ ਲਵਾਂਗੇ।